ਆਪ ਜੀ ਨੇ DSP ਵਜੋਂ ਨਾਭੇ ਦਾ ਜਿਹੜਾ ਚਾਰਜ ਲਿਆ, ਇਸ ਮੌਕੇ ਨਾਭਾ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਨਾਭਾ ਨਿਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹੁੰਦੀ ਹਾਂ ਅਤੇ ਦੂਸਰਾ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਲਾਅ ਐਂਡ ਆਰਡਰ ਜਿਹੜਾ ਆ ਅਸੀਂ ਮੇਨਟੇਨ ਰੱਖਣਾ ਚਾਹੁੰਦੇ ਹਾਂ ਅਤੇ ਸਾਡਾ ਨਾਭੇ ਦੇ ਲੋਕ ਵੀ ਜਿਹੜਾ ਸਾਡੇ ਨਾਲ ਪੂਰਾ ਸਹਿਯੋਗ ਦੇਣ ਅਤੇ ਹਾਂਜੀ।
ਤੇ ਜੇਕਰ ਗੱਲ ਕਰੀਏ ਮੈਮ, ਪੰਜਾਬ ਦੇ ਅੰਦਰ ਪਿਛਲੇ ਸਮੇਂ ਤੋਂ ਨਸ਼ਿਆਂ ਦਾ ਜਿਹੜਾ ਮਾਮਲਾ ਹੈ ਬੜਾ ਗੰਭੀਰ ਹੈ। ਪੰਜਾਬ ਸਰਕਾਰ ਵੱਡੇ ਉਪਰਾਲੇ ਕਰ ਰਹੀ ਹੈ, ਪਰੰਤੂ ਜੇ ਕੋਈ ਨਸ਼ੇ ਦਾ ਕੋਈ ਕਾਰੋਬਾਰ ਕਰਦਾ ਤਾਂ ਉਹਨੂੰ ਕੀ ਕਹਿਣਾ ਚਾਹੋਗੇ ਤੁਸੀਂ ਜਾਂ ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗੀ, ਖਾਸ ਕਰਕੇ ਪਿੰਡਾਂ ਦੇ ਲੋਕਾਂ ਨੂੰ, ਵੀ ਜੇ ਉਹਨਾਂ ਨੂੰ ਕੁਛ ਲੱਗਦਾ ਵੀ ਸਾਡੇ ਪਿੰਡ ਦੇ ਵਿੱਚ ਫਲਾਣਾ ਬੰਦਾ ਇਹ ਕੰਮ ਕਰਦਾ ਆ, ਤਾਂ ਮੈਨੂੰ ਆ ਕੇ ਡਾਇਰੈਕਟ ਉਹ ਮਿਲ ਸਕਦੇ ਨੇ। ਮਿਲਣਾ ਨਹੀਂ ਆ ਤਾਂ ਮੈਨੂੰ ਕਾਲ ਕਰ ਸਕਦੇ ਆ। ਆਪਣਾ ਨਾਮ ਪਤਾ ਵੀ ਦੱਸਣ ਦੀ ਲੋੜ ਨਹੀਂ ਹੈਗੀ।
ਜੀ।
ਸਿਰਫ ਦੱਸ ਦੇਣ ਫਲਾਣੇ ਪਿੰਡ ਦੇ ਵਿੱਚ ਫਲਾਣਾ ਬੰਦਾ ਜਿਹੜਾ ਇਹ ਕੰਮ ਕਰਦਾ ਆ, ਜਾਂ ਫਿਰ ਬਾਹਰਲਾ ਪਿੰਡ ਦਾ ਕੋਈ ਬੰਦਾ ਸਾਡੇ ਪਿੰਡ 'ਚ ਆ ਕੇ ਡਿਲੀਵਰੀ ਕਰਦਾ ਨਸ਼ੇ ਦੀ, ਅਤੇ ਅਸੀਂ ਉਹਦੇ 'ਤੇ ਪੂਰੀ ਕਾਰਵਾਈ ਕਰਾਂਗੇ।
ਜੀ। ਜੀ। ਤੇ ਜਿਹੜੀਆਂ ਅੱਗੇ ਪੰਚਾਇਤੀ ਚੋਣਾਂ ਆ ਰਹੀਆਂ ਨੇ, ਕੋਈ ਉਸ ਸੰਬੰਧੀ ਕੋਈ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਆਪ ਜੀ?
ਹਾਂ, ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਵੀ ਜਿਹੜਾ ਚੋਣ ਕਮਿਸ਼ਨ ਪੰਜਾਬ ਨੇ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਨੇ, ਉਹਦੇ ਹਿਸਾਬ ਨਾਲ ਹੀ ਅਸੀਂ ਜਿਹੜਾ ਇਲੈਕਸ਼ਨ ਦੇ ਵਿੱਚ ਐਕਸ਼ਨ ਲਵਾਂਗੇ। ਸਾਡਾ ਮੇਨ ਮਕਸਦ ਇਹੀ ਹੋਊਗਾ ਵੀ ਅਸੀਂ ਲਾਅ ਐਂਡ ਆਰਡਰ ਨੂੰ ਜਿਹੜਾ ਮੇਨਟੇਨ ਰੱਖਣਾ ਆ ਅਤੇ ਜਿਹਦੇ ਕਰਕੇ ਜਿਹੜੇ ਆਮ ਲੋਕ ਜਿਹੜੇ ਆ, ਜਿਹੜੇ ਵੋਟ ਕਰਨ ਆਉਣਗੇ, ਆਪਣੇ ਆਪ ਨੂੰ ਸੇਫ ਮਹਿਸੂਸ ਕਰਨ।
Thank you ma'am, thank you.